ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। 10 ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। 15 ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ-ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸ ਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। 10 ਮਿੰਟ ਦੇ ਵਿੱਚ 15 ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ-ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। 10 ਮਿੰਟ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। 15 ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ-ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸ ਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। 10 ਮਿੰਟ ਦੇ ਵਿੱਚ 15 ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ-ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। 10 ਮਿੰਟ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। 15 ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ-ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸ ਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। 10 ਮਿੰਟ ਦੇ ਵਿੱਚ 15 ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ-ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। 10 ਮਿੰਟ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। 15 ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ-ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸ ਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। 10 ਮਿੰਟ ਦੇ ਵਿੱਚ 15 ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ-ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ।